ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਵਿੱਚ ਲੋਕਾਂ ਨੇ ਸਿਆਸਤਦਾਨਾਂ ਨੂੰ ਦਿਖਾਇਆ ਸ਼ੀਸ਼ਾ। ਦੋਸਤੋ, ਲੰਘੇ ਦਿਨ Punjab ਦੇ ਵਿੱਚ ਪੰਜ ਨਗਰ ਨਿਗਮਾਂ ਅਤੇ ਬਿਆਲੀ ਨਗਰ ਕੌਂਸਲ ਤੇ ਨਗਰ ਪੰਚਾਇਤਾਂ ਦੀ ਚੋਣਾਂ ਹੋਈਆਂ ਨੇ ਤੇ ਉੱਥੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ VOTING ਚੱਲਦੀ ਰਹੀ ਤੇ ਉਸ ਤੋਂ ਬਾਅਦ ਨਾਲ ਹੀ ਵੋਟਾਂ ਦੀ ਗਿਣਤੀ ਹੋ ਕੇ ਨਤੀਜਿਆਂ ਦਾ ਐਲਾਨ ਕੀਤਾ ਗਿਆ। ਜੇ ਦੱਸ ਦਈਏ ਤਾਂ ਇਹਨਾਂ ਜਿਹੜਾ ਹੈਗਾ ਸੱਤ ਵਜੇ ਤੋਂ ਚਾਰ ਵਜੇ ਤੱਕ ਦੀ ਪੋਲਿੰਗ ਦੌਰਾਨ Punjab ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਝੜਪਾਂ ਜਿਹੜੀਆਂ ਹੁੰਦੀਆਂ ਰਹੀਆਂ ਨੇ, ਤਕਰਾਰਬਾਜ਼ੀਆਂ ਹੁੰਦੀਆਂ ਰਹੀਆਂ, ਵਿਰੋਧੀਆਂ ਵੱਲੋਂ ਸੱਤਾਧਾਰੀ ਧਿਰ ਤੇ ਤਰ੍ਹਾਂ ਤਰ੍ਹਾਂ ਦੇ ਦਬਾਅ ਬਣਾਉਣ ਦੇ ਜਾਂ ਪੋਲਿੰਗ ਦੇ ਵਿੱਚ ਫਰਜ਼ੀਵਾੜਾ ਕਰਨ ਦੇ, ਬੂਥ ਕੈਪਚਰਿੰਗ ਕਰਨ ਦੇ ਦੋਸ਼ ਲਾਏ ਗਏ। ਇਹ ਸਾਰਾ ਕੁਝ ਜਿਹੜਾ ਹੈ ਅਸੀਂ ਕੱਲ੍ਹ ਚਾਰ ਵਜੇ ਤੱਕ ਸੁਣਦੇ ਰਹੇ ਹਾਂ। ਉਸ ਤੋਂ ਬਾਅਦ ਵੀ ਇਹ ਗੱਲ ਦੋਸ਼ ਲੱਗਦੇ ਰਹੇ। ਇੰਨਾ ਹੀ ਨਹੀਂ ਤੇ ਫਿਰ ਉਸ ਤੋਂ ਵੋਟਾਂ ਦੀ ਗਿਣਤੀ ਦੌਰਾਨ ਵੀ ਕਈ ਥਾਵਾਂ ਤੇ ਰੀਕਾਊਂਟਿੰਗ ਜਾਂ ਕਈ ਤਰ੍ਹਾਂ ਦੇ ਤਕਰਾਰਬਾਜ਼ੀਆਂ ਦੇਖਣ ਨੂੰ ਮਿਲੀਆਂ। ਇਹ ਸਭ ਕੁਝ ਹੁੰਦਾ ਰਿਹਾ। ਪਰ ਜੇਕਰ ਚੋਣਾਂ ਦੇ ਨਤੀਜੇ, ਜੋ ਕਿ ਦੇਰ ਰਾਤ ਤੱਕ ਚੋਣ ਕਮਿਸ਼ਨ ਵੀ ਤਿਆਰ ਕਰਨ ਲੱਗਾ ਰਿਹਾ, ਪੂਰੀ ਡਿਟੇਲ ਨਹੀਂ ਤਿਆਰ ਹੋ ਸਕੀ ਸੀ, ਜੋ ਕਿ ਅੱਜ ਹੋ ਕੇ ਤਿਆਰ ਸਾਡੇ ਹੱਥਾਂ 'ਚ ਪਹੁੰਚੀ ਹੈ, ਤਾਂ ਦੇਖ ਕੇ ਨਤੀਜੇ ਹੈਰਾਨੀਜਨਕ ਨੇ, ਕਿਉਂਕਿ ਸਾਰਿਆਂ ਨੂੰ ਕਈ ਤਰ੍ਹਾਂ ਦੇ ਜਿਹੜਾ ਸੀਗਾ ਵੀ ਕਿ ਭਰੋਸੇ ਸੀਗੇ ਵੀ ਕਿ ਸੱਤਾਧਾਰੀ ਧਿਰ ਕੁਝ ਨਾ ਕੁਝ ਕਰਕੇ ਦਿਖਾਏਗੀ ਜਾਂ ਵਿਰੋਧੀ ਧਿਰ ਦਾਅਵੇ ਕਰ ਰਿਹਾ ਸੀ ਇਸ ਵਾਰ ਉਹ ਭਾਰੀ ਹੋ ਕੇ ਦਿਖਾਵੇਗਾ, ਤਾਂ ਇਸ ਤਰ੍ਹਾਂ ਹੀ ਕਈ ਤਰ੍ਹਾਂ ਦੇ ਦਾਅਵੇ ਚੱਲ ਰਹੇ ਸੀ। ਪਰ ਜੇ ਇਹਨਾਂ ਚੋਣਾਂ ਤੇ ਨਤੀਜੇ ਮਾਰਦੇ ਹਾਂ, ਨਤੀਜਿਆਂ ਤੇ ਨਜ਼ਰ ਮਾਰਦੇ ਹਾਂ, ਤਾਂ ਕਈ ਤਰ੍ਹਾਂ ਦੇ ਸਾਨੂੰ ਨਤੀਜੇ ਦੇਖਣ ਨੂੰ ਮਿਲੇ ਨੇ। ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜੇ ਗੱਲ ਪੰਜ ਨਗਰ ਨਿਗਮਾਂ ਦੀ ਕਰੀਏ ਤਾਂ ਪੰਜ ਨਗਰ ਨਿਗਮਾਂ ਦੇ ਵਿੱਚ ਸਿਰਫ ਆਮ ਆਦਮੀ ਪਾਰਟੀ, ਜੋ ਕਿ ਸੱਤਾਧਾਰੀ ਧਿਰ ਹੈ, ਉਹ ਇੱਕ ਨਗਰ ਨਿਗਮ ਦੇ ਵਿੱਚ ਹੁਣ ਤੱਕ ਸਪਸ਼ਟ ਬਹੁਮਤ ਹਾਸਲ ਕਰ ਸਕੀ ਹੈ, ਉਹ ਵੀ ਹੈ ਨਗਰ ਨਿਗਮ ਪਟਿਆਲਾ ਦੀ ਚੋਣ 'ਚ, ਜਿੱਥੇ ਕਿ ਸੱਠ ਵਾਰਡ ਨੇ, ਸੱਠ ਦੇ ਵਿੱਚੋਂ ਤਰਵੰਜਾ ਤੇ VOTING ਮਤਲਬ ਚੋਣ ਪ੍ਰਕਿਰਿਆ ਮੁਕੰਮਲ ਹੋਈ ਹੈ। ਸੱਤ ਵਾਰਡਾਂ ਤੇ ਹਾਈ ਕੋਰਟ ਨੇ ਰੋਕ ਲਾਤੀ ਸੀ, ਤਾਂ ਉਹਨਾਂ ਤੇ ਦੁਬਾਰਾ VOTING ਹੋ ਸਕਦੀ ਹੈ। ਤਾਂ ਤਰਵੰਜਾ ਵਾਰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਤਰਤਾਲੀ ਤੇ ਜਿੱਤ ਹਾਸਲ ਕਰਕੇ ਸਪਸ਼ਟ ਬਹੁਮਤ ਦਾ ਅੰਕੜਾ ਵੀ ਪਾਰ ਕਰਿਆ ਤੇ ਉੱਥੇ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾਉਂਦੀ ਦਿਖ ਰਹੀ ਹੈ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਤਰਵੰਜਾ ਤਰਤਾਲੀ ਤਾਂ ਆਮ ਆਦਮੀ ਪਾਰਟੀ ਜਿੱਤ ਰਹੀ ਹੈ। ਇਸ ਤੋਂ ਇਲਾਵਾ ਕਾਂਗਰਸ ਤੇ ਭਾਜਪਾ ਚਾਰ ਚਾਰ ਤੇ ਸ਼੍ਰੋਮਣੀ ਅਕਾਲੀ ਦਲ ਵੀ ਉੱਥੇ ਦੋ ਵਾਰਡ ਜਿੱਤਣ ਦੇ ਵਿੱਚ ਕਾਮਯਾਬ ਰਿਹਾ। ਇਹ ਨਗਰ ਨਿਗਮ ਪਟਿਆਲਾ ਦੇ ਨਤੀਜੇ ਰਹੇ ਨੇ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਨਗਰ ਨਿਗਮ ਅੰਮ੍ਰਿਤਸਰ, ਜਲੰਧਰ, ਫਗਵਾੜਾ, ਲੁਧਿਆਣਾ ਦੀ ਗੱਲ ਕਰਦੇ ਹਾਂ, ਉੱਥੇ ਕੋਈ ਵੀ ਸਿਆਸੀ ਪਾਰਟੀ ਜਿਹੜੀ ਆ ਉਹ ਸਪਸ਼ਟ ਬਹੁਮਤ ਦਾ ਅੰਕੜਾ ਚੋਣ ਨਤੀਜਿਆਂ 'ਚ ਹਾਸਲ ਨਹੀਂ ਕਰ ਸਕੀ। ਹੁਣ ਚਾਹੇ ਬਾਅਦ ਦੇ ਵਿੱਚੋਂ ਆਜ਼ਾਦ ਉਮੀਦਵਾਰਾਂ ਦੀ ਜੋੜ ਤੋੜ ਕਰਨੀ ਆ, ਦੂਜੀ ਪਾਰਟੀਆਂ ਦੇ ਕੌਂਸਲਰਾਂ ਦੀ ਜੋੜ ਤੋੜ ਕਰਨ, ਪਰ ਜੋ ਚੋਣ ਨਤੀਜੇ ਨੇ ਇਹਨਾਂ ਦੇ ਵਿੱਚ ਕੋਈ ਵੀ ਸਿਆਸੀ ਪਾਰਟੀ ਜਿਹੜੀ ਹੈ ਚਾਰ ਨਗਰ ਨਿਗਮਾਂ 'ਚ ਬਹੁਮਤ ਹਾਸਲ ਨਹੀਂ ਕਰ ਸਕੀ ਹੈ। ਹਾਲਾਂਕਿ ਨਗਰ ਨਿਗਮ ਜਲੰਧਰ ਤੇ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਮੋਹਰੀ ਰਹੀ ਹੈ ਤੇ ਦੂਜੇ ਪਾਸੇ ਨਗਰ ਨਿਗਮ ਅੰਮ੍ਰਿਤਸਰ ਤੇ ਫਗਵਾੜਾ 'ਚ ਉੱਥੇ ਕਾਂਗਰਸ ਪਾਰਟੀ ਨੂੰ ਵੱਧ ਸੀਟਾਂ ਮਿਲੀਆਂ ਨੇ, ਵੱਧ ਵਾਰਡਾਂ 'ਤੇ ਜਿੱਤ ਹਾਸਲ ਕੀਤੀ ਹੈ, ਪਰ ਬਹੁਮਤ ਦਾ ਅੰਕੜਾ ਦੋਵਾਂ ਕੋਲ ਨਹੀਂ ਹੈ। ਤੇ ਹੁਣ ਵੱਡੀ ਗੱਲ ਤਾਂ ਇਹ ਹੈ, ਜੇ ਦੇਖੀਏ ਤਾਂ ਨਗਰ ਨਿਗਮ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਉੱਥੇ ਦੇ ਕੁੱਲ ਪਚਾਸੀ ਵਾਰਡ ਨੇ, ਜਿਸ 'ਚੋਂ ਆਮ ਆਦਮੀ ਪਾਰਟੀ ਸਿਰਫ ਚੌਵੀ 'ਤੇ ਜਿੱਤ ਹਾਸਲ ਕਰ ਸਕੀ ਹੈ, ਕਾਂਗਰਸ ਚਾਲੀ 'ਤੇ, ਭਾਜਪਾ ਨੌ 'ਤੇ, ਸ਼੍ਰੋਮਣੀ ਅਕਾਲੀ ਦਲ ਚਾਰ 'ਤੇ ਤੇ ਅੱਠ ਆਜ਼ਾਦ ਉਮੀਦਵਾਰ ਜਿੱਤੇ ਨੇ। ਹੁਣ ਇਹ ਦੇਖਣ ਵਾਲੀ ਗੱਲ ਹੈ, ਅੱਠ ਆਜ਼ਾਦ ਉਮੀਦਵਾਰ ਜਾਂਦੇ ਕਿੱਧਰ ਨੇ? ਜੇਕਰ ਇਹ ਕਾਂਗਰਸ ਦੀ ਝੋਲੀ 'ਚ ਪੈ ਜਾਂਦੇ ਨੇ ਤਾਂ ਕਾਂਗਰਸ ਉੱਥੇ ਮੇਅਰ ਬਣਾ ਲੇਗੀ, ਨਹੀਂ ਤਾਂ ਦੇਖੋ ਬਣਦਾ ਕੀ ਹੈ। ਤੇ ਇਸ ਤੋਂ ਇਲਾਵਾ ਜੇ ਨਗਰ ਨਿਗਮ ਜਲੰਧਰ ਦੀ ਗੱਲ ਕਰੀਏ ਤਾਂ ਉੱਥੇ ਆਮ ਆਦਮੀ ਪਾਰਟੀ ਨੇ ਅਠੱਤੀ, ਕਾਂਗਰਸ ਨੇ ਪੱਚੀ, ਭਾਜਪਾ ਨੇ ਉੱਨੀ ਤੇ ਤਿੰਨ ਆਜ਼ਾਦ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ ਹੈ। ਉੱਥੇ ਪਚਾਸੀ ਵਾਰਡ ਨੇ ਟੋਟਲ। ਤੇ ਹੁਣ ਦੇਖਦੇ ਹਾਂ ਜੇ ਤਿੰਨੋਂ ਆਜ਼ਾਦ ਉਮੀਦਵਾਰ ਵੀ ਸੱਤਾਧਾਰੀ ਧਿਰ ਦੇ ਕੋਲ ਆਉਂਦੇ ਨੇ ਤਾਂ ਇਹਨਾਂ ਰਿਜ਼ਲਟਾਂ ਦੇ ਵਿੱਚੋਂ ਬਹੁਮਤ 'ਤੇ ਨਹੀਂ ਪਹੁੰਚਦੇ ਦਿਖ ਰਹੇ ਨੇ। ਪਰ ਉੱਥੇ ਸੁਣਨ 'ਚ ਜੋ ਆਇਆ ਕਿ ਸ਼ਾਇਦ ਜਦੋਂ ਮੇਅਰ ਦੀ ਚੋਣ ਹੁੰਦੀ ਹੈ ਤਾਂ ਵਿਧਾਇਕ ਵੀ VOTING ਕਰਦੇ ਨੇ, ਤਾਂ ਹੁਣ ਉੱਥੇ ਕੀ ਅੰਕੜੇ ਬਣਦੇ ਆ ਉਹ ਤਾਂ ਬਾਅਦ ਦੀ ਗੱਲ ਹੈ, ਪਰ ਇਹਨਾਂ ਚੋਣਾਂ 'ਚ ਉੱਥੇ ਵੀ ਬਹੁਮਤ ਦੇ ਨਜ਼ਦੀਕ ਨਹੀਂ ਪਹੁੰਚ ਰਹੀ। ਜੇ ਫਗਵਾੜੇ ਦੀ ਗੱਲ ਕਰੀਏ ਤਾਂ ਉੱਥੇ ਦੇ ਪੰਜਾਹ ਵਾਰਡ ਨੇ, ਪੰਜਾਹ 'ਚੋਂ ਆਮ ਆਦਮੀ ਪਾਰਟੀ ਬਾਰਾਂ 'ਤੇ ਹੀ ਰਹਿੰਦੀ ਹੈ, ਕਾਂਗਰਸ ਬਾਈ 'ਤੇ, ਭਾਜਪਾ ਚਾਰ 'ਤੇ, ਸ਼੍ਰੋਮਣੀ ਅਕਾਲੀ ਦਲ ਦੋ 'ਤੇ, ਬਹੁਜਨ ਸਮਾਜ ਪਾਰਟੀ ਜਿਹੜੀ ਆ ਉਹ ਤਿੰਨ ਵਾਰਡਾਂ 'ਤੇ ਜਿੱਤ ਹਾਸਲ ਕਰਦੀ ਹੈ ਤੇ ਛੇ ਵਾਰਡਾਂ 'ਚ ਆਜ਼ਾਦ ਉਮੀਦਵਾਰ ਜਿੱਤਦੇ ਨੇ। ਤਾਂ ਇਸ ਤਰ੍ਹਾਂ ਦੇਖਣ ਵਾਲੀ ਗੱਲ ਹੈ, ਜੇਕਰ ਆਜ਼ਾਦ ਉਮੀਦਵਾਰ ਕਾਂਗਰਸ ਦੇ ਨਾਲ ਜਾਂਦੇ ਨੇ ਤਾਂ ਫਗਵਾੜਾ ਦੇ ਵਿੱਚ ਵੀ ਜਿਹੜੀ ਆ ਉਹ ਕਾਂਗਰਸ ਮੇਅਰ ਬਣਾਉਂਦਾ ਦਿਖ ਰਹੀ ਹੈ। ਤੇ ਇਸ ਤੋਂ ਇਲਾਵਾ ਜੇ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣੇ ਦੇ ਕੁੱਲ ਪਚਾਨਵੇਂ ਵਾਰਡ ਨੇ, ਜਿਸ 'ਚੋਂ ਇਕਤਾਲੀ 'ਤੇ ਆਮ ਆਦਮੀ ਪਾਰਟੀ, ਕਾਂਗਰਸ ਤੀਹ 'ਤੇ, ਬੀਜੇਪੀ ਉੱਨੀ 'ਤੇ, ਅਕਾਲੀ ਦਲ ਦੋ 'ਤੇ ਤੇ ਤਿੰਨ ਵਾਰਡਾਂ 'ਤੇ ਆਜ਼ਾਦ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ ਹੈ। ਤੇ ਇੱਥੇ ਵੀ ਹਾਲ ਦੀ ਘੜੀ ਜੇ ਅੰਕੜਾ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਪਿੱਛੇ ਰਹਿ ਜਾਂਦੀ ਹੈ। ਦੋਸਤੋ, ਇਸੇ ਤਰ੍ਹਾਂ ਦਾ ਹਾਲ ਜਿਹੜੀ ਬਿਆਲੀ ਨਗਰ ਕੌਂਸਲ ਤੇ ਨਗਰ ਪੰਚਾਇਤਾਂ ਨੇ ਉੱਥੇ ਵੀ ਦੇਖਣ ਨੂੰ ਮਿਲਿਆ, ਕਿਉਂਕਿ ਬਿਆਲੀ ਦੇ ਵਿੱਚੋਂ ਸੱਤਾਧਾਰੀ ਧਿਰ ਸਿਰਫ ਉਨੱਤੀ ਵਾਰਡਾਂ 'ਤੇ ਸਪਸ਼ਟ ਬਹੁਮਤ ਹਾਲ ਦੀ ਘੜੀ ਹਾਸਲ ਕਰ ਸਕੀ ਹੈ, ਕਾਂਗਰਸ ਪਾਰਟੀ ਦੋ 'ਤੇ ਹਾਸਲ ਕਰ ਸਕੀ ਹੈ। ਇਸ ਤੋਂ ਇਲਾਵਾ ਛੇ ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਇਹੋ ਜਿਹੀਆਂ ਵੀ ਨੇ ਜਿੱਥੇ ਰੂਲਿੰਗ ਪਾਰਟੀ, ਮਤਲਬ ਚਾਹੇ ਸੱਤਾਧਾਰੀ ਧਿਰ ਜਾਂ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ, ਮਤਲਬ ਸਿਆਸੀ ਪਾਰਟੀਆਂ ਤੋਂ ਵੱਧ ਵਾਰਡ ਆਜ਼ਾਦ ਉਮੀਦਵਾਰਾਂ ਨੇ ਜਿੱਤੇ ਨੇ। ਹੁਣ ਉੱਥੇ ਪ੍ਰਧਾਨ ਕੌਣ ਬਣੇਗਾ ਉਹ ਆਜ਼ਾਦ ਉਮੀਦਵਾਰ ਤੈਅ ਕਰਨਗੇ। ਤੇ ਨਾਲ ਹੀ ਚਾਰ ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਇਹੋ ਜਿਹੀਆਂ ਵੀ ਨੇ ਜਿੱਥੇ ਕਿ ਕਿਸੇ ਨੂੰ ਬਹੁਮਤ ਹੀ ਨਹੀਂ ਮਿਲਿਆ, ਸਾਰੇ ਬਹੁਮਤ ਦੇ ਅੰਕੜੇ ਤੋਂ ਬਹੁਤ ਪਿੱਛੇ ਨੇ। ਤਾਂ ਹੁਣ ਦੇਖਣ ਵਾਲੀ ਗੱਲ ਹੈ ਕੀ ਬਣਦਾ ਕੀ ਹੁੰਦਾ। ਪਰ ਦੋਸਤੋ, ਜੇ ਗੱਲ ਆਪਾਂ ਘੁੰਮ ਫਿਰ ਕੇ ਉੱਥੇ ਕਰੀਏ ਵੀ ਕਿ ਇਹ ਤਾਂ ਚੋਣ ਨਤੀਜੇ ਅਸੀਂ ਤੁਹਾਨੂੰ ਦੱਸੇ ਨੇ, ਕਿਉਂਕਿ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਸਾਰੀ ਪਾਰਟੀਆਂ ਬਹੁਤ ਮਜ਼ਬੂਤੀ ਨਾਲ ਦਾਅਵੇ ਕਰ ਰਹੀਆਂ ਸੀ। ਵਿਸ਼ੇਸ਼ ਤੌਰ ਤੇ ਸੱਤਾਧਾਰੀ ਧਿਰ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਉਸ ਵੱਲੋਂ ਜ਼ੋਰ ਸ਼ੋਰ ਨਾਲ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਸੀ, ਹੁਕਮਰਾਨ ਧਿਰ ਹੋਣ ਦਾ ਲਾਹਾ ਵੀ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਵੋਟਰਾਂ ਨੂੰ ਲੁਭਾਉਣ ਲਈ ਵੀ ਤਰ੍ਹਾਂ ਤਰ੍ਹਾਂ ਦੇ ਵਾਅਦੇ ਕੀਤੇ ਜਾ ਰਹੇ ਸੀਗੇ, ਜਾਂ ਐਂ ਕਹਿ ਲਈਏ ਆਪਣੀ ਢਾਈ ਸਾਲਾਂ ਦੀ ਕਾਰਗੁਜ਼ਾਰੀ ਨੂੰ ਲੋਕਾਂ ਦੇ ਮੂਹਰੇ ਰੱਖਿਆ ਜਾ ਰਿਹਾ ਸੀ। ਪਰ ਉਸ ਦੇ ਬਾਵਜੂਦ ਆਮ ਆਦਮੀ ਪਾਰਟੀ ਦੇ ਪੱਲਿਓ ਉਹ ਨਤੀਜੇ ਨਹੀਂ ਆ ਸਕੇ ਜੋ ਆਉਣੇ ਚਾਹੀਦੇ ਸੀ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਵੇਂ ਸੱਤਾਧਾਰੀ ਧਿਰ ਵੀ ਹੈ, ਸਾਰੇ ਕੈਬਨਿਟ ਮੰਤਰੀ, ਸਾਰੇ ਵਿਧਾਇਕ ਚੋਣ ਪ੍ਰਚਾਰ 'ਚ ਲੱਗੇ ਹੋਏ ਸੀਗੇ, ਸੂਬਾ ਪ੍ਰਧਾਨ ਅਮਨ ਅਰੋੜਾ ਖੁਦ ਲੱਗੇ ਹੋਏ ਸੀ। ਇੰਨਾ ਹੀ ਨਹੀਂ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਇਹਨਾਂ ਪੰਜ ਨਗਰ ਨਿਗਮਾਂ ਦੇ ਵਿੱਚ ਤਾਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਜਿਹੜਾ ਉੱਥੇ ਚੋਣ ਪ੍ਰਚਾਰ ਕੀਤਾ। ਪਹਿਲੇ ਦਿਨ ਉਹਨਾਂ ਨੇ ਅੰਮ੍ਰਿਤਸਰ, ਜਲੰਧਰ ਤੇ ਫਗਵਾੜਾ 'ਚ ਇੱਕੋ ਦਿਨ 'ਚ ਤਿੰਨ ਨਗਰ ਨਿਗਮਾਂ 'ਚ ਰੋਡ ਸ਼ੋਅ ਕਰਕੇ ਚੋਣ ਪ੍ਰਚਾਰ ਕੀਤਾ। ਫਿਰ ਅਗਲੇ ਦਿਨ ਲੁਧਿਆਣਾ ਤੇ ਪਟਿਆਲਾ ਦੇ ਵਿੱਚ ਰੋਡ ਸ਼ੋਅ ਕਰਕੇ ਚੋਣ ਪ੍ਰਚਾਰ ਕੀਤਾ। ਮਤਲਬ ਨਗਰ ਨਿਗਮ ਚੋਣਾਂ ਜਾਂ ਨਗਰ ਕੌਂਸਲ ਚੋਣਾਂ 'ਚ ਜਦੋਂ ਮੁੱਖ ਮੰਤਰੀ ਪੱਧਰ ਦੇ ਸਿਆਸੀ ਆਗੂ ਜਾਂ ਕਹਿ ਦਈਏ ਉਹ ਹੀ ਆਲ ਇਨ ਆਲ ਨੇ, Punjab ਦੇ ਵਿੱਚ ਮੁੱਖ ਮੰਤਰੀ ਤੋਂ ਉੱਪਰ ਕੋਈ ਨਹੀਂ ਹੁੰਦਾ, ਤਾਂ ਉਹ ਚੋਣ ਪ੍ਰਚਾਰ ਲਈ ਉਤਰ ਜਾਣ ਜਿਨ੍ਹਾਂ ਵੱਲੋਂ ਆਪਣੀ ਢਾਈ ਸਾਲਾਂ ਦੀ ਕਾਰਗੁਜ਼ਾਰੀ ਨੂੰ ਲੋਕਾਂ ਅੱਗੇ ਰੱਖਿਆ ਜਾ ਰਿਹਾ ਹੋਵੇ, ਵਿਰੋਧੀਆਂ 'ਤੇ ਤਰ੍ਹਾਂ ਤਰ੍ਹਾਂ ਦੇ ਨਿਸ਼ਾਨੇ ਸੱਦੇ ਦਾਗੇ ਜਾ ਰਹੇ ਹੋਣ, ਉਸ ਦੇ ਬਾਵਜੂਦ ਵੀ ਇਹਨਾਂ ਪੰਜ ਨਗਰ ਨਿਗਮਾਂ 'ਚੋਂ ਸਿਰਫ ਇੱਕ ਨਗਰ ਨਿਗਮ 'ਚ ਹੀ ਆਮ ਆਦਮੀ ਪਾਰਟੀ ਬਹੁਮਤ ਹਾਸਲ ਕਰ ਸਕੀ ਹੈ। ਤਾਂ ਲੋਕਾਂ ਨੇ ਦਿਖਾਤਾ ਵੀ ਕਿਆ ਆਮ ਆਦਮੀ ਪਾਰਟੀ ਜਿਹੜੇ ਦਾਅਵੇ ਕਰਦੀ ਹੈ ਜਾਂ ਜੋ ਕੰਮਕਾਰ ਦੇ ਦਾਅਵੇ ਕਰ ਰਹੀ ਹੈ, ਉਹ ਜ਼ਮੀਨੀ ਪੱਧਰ 'ਤੇ ਕਿਤੇ ਨਾ ਕਿਤੇ ਉਸ 'ਚ ਕਮੀ ਹੈ ਜਾਂ ਕੁਝ ਨਾ ਕੁਝ ਘਾਟ ਹੈ। ਇਸੇ ਕਰਕੇ ਜ਼ਮੀਨੀ ਪੱਧਰ 'ਤੇ ਲੋਕ ਨਾ ਖੁਸ਼ ਨੇ ਉਹਨਾਂ ਤੋਂ। ਅਤੇ ਇਸੇ ਤਰ੍ਹਾਂ ਜੇਕਰ ਗੱਲ ਆਪਾਂ ਕਾਂਗਰਸ ਪਾਰਟੀ ਦੀ ਵੀ ਕਰ ਲਈਏ ਤਾਂ ਉਸ ਵੱਲੋਂ ਵੀ ਲਗਾਤਾਰ ਸਿਆਸੀ ਪਾਰਟੀਆਂ ਦੇ ਨਿ ਆਗੂਆਂ 'ਤੇ ਜਿਹੜਾ ਨਿਸ਼ਾਨੇ ਦਾਗੇ ਜਾ ਰਹੇ ਸੀਗੇ, ਘੇਰਾਬੰਦੀ ਕੀਤੀ ਜਾ ਰਹੀ ਸਰਕਾਰ ਦੀ। ਪਰ ਹਾਲ ਦੀ ਘੜੀ ਹੋਰ ਤਾਂ ਨਹੀਂ, ਚਲੋ ਇੰਨਾ ਤਾਂ ਮੰਨਣ ਵਾਲੀ ਗੱਲ ਹੈ ਵੀ ਕਿ ਆਮ ਆਦਮੀ ਪਾਰਟੀ ਵਿਰੋਧੀ ਧਿਰ 'ਚ ਹੋਣ ਦੇ ਬਾਵਜੂਦ ਵੀ ਦੋ ਥਾਵਾਂ 'ਤੇ ਤਾਂ ਮੋਹਰੀ ਰਹਿ ਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਉਹ ਕਾਮਯਾਬ ਰਹੀ ਹੈ। ਇਸ ਤੋਂ ਇਲਾਵਾ ਵੀ ਕਿਤੇ ਨਾ ਕਿਤੇ ਉਹ ਹਰ ਥਾਂ 'ਤੇ ਆਪਣਾ ਖਾਤਾ ਖੋਲ੍ਹਣ 'ਚ ਕਾਮਯਾਬ ਜ਼ਰੂਰ ਰਹੀ ਹੈ। ਪਰ ਜੇ ਗੱਲ ਭਾਜਪਾ ਦੀ ਕਰ ਲਈਏ, ਜਿਵੇਂ ਭਾਜਪਾ ਦੀ Punjab 'ਚ ਪਿਛਲੇ ਕੁਝ ਸਮੇਂ ਤੋਂ ਵਿਰੋਧਤਾ ਵੀ ਚੱਲ ਰਹੀ ਹੈ, ਲੋਕ ਨਾਰਾਜ਼ ਵੀ ਨੇ, ਪਰ ਇਹ ਸ਼ਹਿਰੀ ਖੇਤਰ ਦੀ ਵੋਟਾਂ ਨੇ ਤਾਂ ਭਾਜਪਾ ਵੀ ਆਪਣਾ ਖਾਤਾ ਖੋਲ੍ਹਣ 'ਚ ਕਾਮਯਾਬ ਰਹੀ ਹੈ, ਕਿਉਂਕਿ ਭਾਜਪਾ ਨੇ ਜਲੰਧਰ 'ਚ ਉੱਨੀ ਵਾਰਡਾਂ 'ਤੇ ਜਿੱਤ ਹਾਸਲ ਕੀਤੀ ਹੈ, ਲੁਧਿਆਣੇ 'ਚ ਵੀ ਉੱਨੀ 'ਤੇ ਕੀਤੀ ਹੈ, ਅੰਮ੍ਰਿਤਸਰ 'ਚ ਨੌ 'ਤੇ, ਫਗਵਾੜਾ ਅਤੇ ਪਟਿਆਲਾ 'ਚ ਚਾਰ ਚਾਰ ਵਾਰਡਾਂ 'ਤੇ ਜਿੱਤ ਹਾਸਲ ਕੀਤੀ ਹੈ। ਇਹ ਵੀ ਇੱਕ ਕਿਤੇ ਨਾ ਕਿਤੇ ਭਾਜਪਾ ਲਈ ਪ੍ਰਾਪਤੀ ਕਹਿ ਸਕਦੇ ਹਾਂ ਕਿ ਭਾਜਪਾ ਨੇ ਆਪਣੇ ਪੈਰ ਜਿਹੜੇ ਨੇ ਉਹ ਮਜ਼ਬੂਤ ਕਰਨੇ ਸ਼ੁਰੂ ਕਰ ਦਿੱਤੇ ਨੇ। ਪਰ ਜੇ ਗੱਲ ਆਪਾਂ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੀ ਕਰੀਏ ਤਾਂ ਅਕਾਲੀ ਦਲ ਵੀ ਕਿਤੇ ਨਾ ਕਿਤੇ ਇਹਨਾਂ ਚੋਣਾਂ 'ਚ ਆਪਣਾ ਖਾਤਾ ਖੋਲ੍ਹਦਾ ਦਿਖਿਆ, ਕਿਉਂਕਿ ਜਿਹੜਾ ਅਕਾਲੀ ਦਲ ਪਿਛਲੇ ਸਮੇਂ 'ਚ ਹਾਸ਼ੀਏ 'ਤੇ ਚਲਾ ਗਿਆ ਸੀ, ਉਹ ਅਕਾਲੀ ਦਲ ਨੇ ਵੀ ਆਪਣਾ ਖਾਤਾ ਖੋਲ੍ਹਿਆ, ਜਿਸ ਨੂੰ ਨਗਰ ਨਿਗਮ ਅੰਮ੍ਰਿਤਸਰ, ਫਗਵਾੜਾ, ਲੁਧਿਆਣਾ, ਪਟਿਆਲਾ ਇਹਨਾਂ 'ਚ ਜਿੱਤ ਹਾਸਲ ਕੀਤੀ ਹੈ। ਹਾਲਾਂਕਿ ਜਲੰਧਰ ਦੇ ਵਿੱਚ ਉਹਦੇ ਪੱਲੇ ਕੁਛ ਨਹੀਂ ਪਿਆ।
ਅੰਮ੍ਰਿਤਸਰ 'ਚ ਤਾਂ ਚਾਰ ਸੀਟਾਂ ਅਕਾਲੀ ਦਲ ਨੇ ਜਿੱਤੀਆਂ ਨੇ ਅਤੇ ਫਗਵਾੜਾ 'ਚ ਤਿੰਨ, ਲੁਧਿਆਣਾ ਅਤੇ ਪਟਿਆਲਾ 'ਚ ਦੋ ਦੋ ਸੀਟਾਂ ਜਿੱਤੀਆਂ ਨੇ। ਤਾਂ ਇਸ ਤਰ੍ਹਾਂ ਕਿਤੇ ਨਾ ਕਿਤੇ ਅਕਾਲੀ ਦਲ ਵੀ ਜਿਹੜਾ ਆਪਣੇ ਪੈਰ ਜਮਾਉਣ 'ਚ ਕਾਮਯਾਬ ਰਿਹਾ। ਪਰ ਨਾਲ ਹੀ ਆਪਾਂ ਗੱਲ ਬਹੁਜਨ ਸਮਾਜ ਪਾਰਟੀ ਦੀ ਵੀ ਕਰ ਲਈਏ। ਬਹੁਜਨ ਸਮਾਜ ਪਾਰਟੀ ਨੇ ਵੀ ਨਗਰ ਨਿਗਮ ਚੋਣਾਂ 'ਚ ਆਪਣੇ ਉਮੀਦਵਾਰ ਉਤਾਰੇ ਵੀ ਸੀਗੇ ਅਤੇ ਉਹ ਫਗਵਾੜਾ 'ਚ ਤਿੰਨ ਉਮੀਦਵਾਰ ਉਹਨਾਂ ਦੇ ਜਿੱਤੇ ਵੀ ਨੇ। ਇਹ ਵੀ ਇੱਕ ਬਹੁਜਨ ਸਮਾਜ ਪਾਰਟੀ ਲਈ ਵੱਡੀ ਪ੍ਰਾਪਤੀ ਹੈ, ਜਿਸ ਦਾ ਅਸੀਂ ਕਹਿ ਦਿੰਦੇ ਹਾਂ ਕੋਈ ਆਧਾਰ ਨਹੀਂ ਹੈ, ਉਸੇ ਵੀ ਤਿੰਨ ਵਿਧਾ ਵਾਰਡਾਂ ਦੇ ਵਿੱਚ ਜਿੱਤ ਰਹੇ ਨੇ ਉਮੀਦਵਾਰ। ਪਰ ਐਤਕੀ ਦੋਸਤੋ ਇੱਕ ਚੀਜ਼ ਦੇਖਣ ਨੂੰ ਜ਼ਰੂਰ ਮਿਲੀ ਹੈ, ਆਜ਼ਾਦ ਉਮੀਦਵਾਰਾਂ ਨੇ ਜ਼ਿਆਦਾ ਜਿੱਤ ਹਾਸਲ ਕੀਤੀ ਹੈ, ਚਾਹੇ ਆਪਾਂ ਨਗਰ ਨਿਗਮਾਂ ਦੀ ਗੱਲ ਕਰ ਲਈਏ, ਚਾਹੇ ਨਗਰ ਕੌਂਸਲ ਅਤੇ ਨਗਰ ਪੰਚਾਇਤਾਂ ਦੀ ਕਰ ਲਈਏ, ਕਿਉਂਕਿ ਇਹਨਾਂ ਦੇ ਵਿੱਚ ਵੀ ਇੱਕ ਪਟਿਆਲਾ 'ਚ ਆਜ਼ਾਦ ਉਮੀਦਵਾਰ ਕੋਈ ਨਹੀਂ ਜਿੱਤਿਆ, ਪਰ ਉਸ ਤੋਂ ਇਲਾਵਾ ਅੰਮ੍ਰਿਤਸਰ, ਜਲੰਧਰ, ਫਗਵਾੜਾ ਅਤੇ ਲੁਧਿਆਣਾ 'ਚ ਆਜ਼ਾਦ ਉਮੀਦਵਾਰ ਜਿੱਤੇ ਨੇ। ਅੰਮ੍ਰਿਤਸਰ 'ਚ ਤਾਂ ਅੱਠ ਉਮੀਦਵਾਰ ਜਿੱਤੇ ਨੇ, ਫਗਵਾੜਾ 'ਚ ਛੇ, ਜਲੰਧਰ ਅਤੇ ਲੁਧਿਆਣਾ ਤਿੰਨ ਤਿੰਨ ਆਜ਼ਾਦ ਉਮੀਦਵਾਰ ਜਿੱਤੇ ਨੇ। ਤਾਂ ਇਹ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਵੀ ਕਿਆ ਲੋਕਾਂ ਦਾ ਆਜ਼ਾਦ ਉਮੀਦਵਾਰਾਂ ਵੱਲ ਵੀ ਰੁਝਾਨ ਸੀ। ਹਾਲਾਂਕਿ ਇਹ ਗੱਲ ਮੰਨੀ ਜਾ ਸਕਦੀ ਹੈ ਵੀ ਕਿਆ ਪਾਰਟੀਬਾਜ਼ੀ ਜਿਹੜੀ ਆ ਉਹ ਵਿਧਾਨ ਸਭਾ ਅਤੇ ਲੋਕ ਸਭਾ 'ਚ ਜ਼ਿਆਦਾ ਚੱਲਦੀ ਹੈ, ਜਦੋਂ ਕਿ ਪੰਚਾਇਤੀ ਚੋਣਾਂ ਅਤੇ ਨਗਰ ਨਿਗਮਾਂ 'ਚ ਇਹੋ ਜਿਹੀ ਗੱਲ ਨਹੀਂ ਹੁੰਦੀ, ਕਿਉਂਕਿ ਉੱਥੇ ਸਥਾਨਕ ਚੋਣਾਂ ਹੁੰਦੀਆਂ ਨੇ, ਹਰ ਕੋਈ ਇੱਕ ਦੂਜੇ ਨੂੰ ਜਾਣਦਾ ਹੁੰਦਾ, ਤਾਂ ਉਸ ਕਰਕੇ ਮੂੰਹ ਲਿਹਾਜ਼ੇ ਨਾਲ ਵੀ ਵੱਡੀ ਗਿਣਤੀ 'ਚ ਲੋਕ ਵੋਟ ਪਾਉਂਦੇ ਨੇ। ਪਰ ਇਹ ਵੀ ਇੱਕ ਚੰਗੀ ਗੱਲ ਹੈ। ਅਤੇ ਇਸੇ ਤਰ੍ਹਾਂ ਦਾ ਹਾਲ ਸਾਨੂੰ ਨਗਰ ਕੌਂਸਲਾਂ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਨਗਰ ਪੰਚਾਇਤਾਂ 'ਚ ਵੀ ਦੇਖਣ ਨੂੰ ਮਿਲਿਆ, ਜਿੱਥੇ ਛੇ ਨਗਰ ਕੌਂਸਲ ਅਤੇ ਨਗਰ ਪੰਚਾਇਤਾਂ 'ਚ ਤਾਂ ਆਜ਼ਾਦ ਉਮੀਦਵਾਰਾਂ ਨੇ ਵੱਧ ਜਿਹੜਾ ਵਾਰਡਾਂ ਦੇ ਵਿੱਚ ਜਿੱਤ ਹਾਸਲ ਕੀਤੀ ਹੈ, ਮਤਲਬ ਬਹੁਮਤ ਦੇ ਅੰਕੜੇ ਤੋਂ ਆਜ਼ਾਦ ਉਮੀਦਵਾਰ ਵਾਧੂ ਵਾਰਡਾਂ 'ਚ ਜਿੱਤ ਹਾਸਲ ਕਰ ਰਹੇ ਨੇ। ਤਾਂ ਇਹ ਵੀ ਇੱਕ ਚੰਗੀ ਗੱਲ ਦੇਖਣ ਨੂੰ ਮਿਲੀ ਆ। ਪਰ ਦੋਸਤੋ ਹੁਣ ਦੇਖਦੇ ਹਾਂ, ਇਹ ਚੋਣ ਨਤੀਜੇ ਤਾਂ ਸਾਹਮਣੇ ਆ ਗਏ ਨੇ, ਹੁਣ ਜੋੜ ਤੋੜ ਸ਼ੁਰੂ ਹੋਣੀ ਹੈ ਮੇਅਰ ਦੀ ਕੁਰਸੀ ਨੂੰ ਲਈ, ਪ੍ਰਧਾਨ ਦੀ ਕੁਰਸੀ ਲਈ। ਕੀ ਸੱਤਾਧਾਰੀ ਧਿਰ ਆਪਣਾ ਮੇਅਰ, ਆਪਣੇ ਪ੍ਰਧਾਨ ਬਿਠਾਉਣ 'ਚ ਕਾਮਯਾਬ ਹੁੰਦੀ ਹੈ, ਨਹੀਂ ਹੁੰਦੀ, ਜਾਂ ਵਿਰੋਧੀ ਧਿਰ ਕਿਤੇ ਨਾ ਕਿਤੇ ਬਾਜੀ ਮਾਰਨ 'ਚ ਕਾਮਯਾਬ ਹੁੰਦੇ ਨੇ, ਇਹ ਵੀ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ। ਅਤੇ ਦੇਖਦੇ ਹਾਂ ਹੁਣ ਚੋਣ ਨਤੀਜੇ ਕੀ ਆਉਣਗੇ, ਕਿਸ ਦੇ ਪੱਖ 'ਚ ਰਹਿੰਦੇ ਨੇ, ਉਹ ਤਾਂ ਸਮੇਂ ਦੇ ਨਾਲ ਹੀ ਪਤਾ ਲੱਗੇਗਾ। ਪਰ ਇੱਕ ਚੀਜ਼ ਜ਼ਰੂਰ ਹੈ ਵੀ ਕਿ ਜਿਹੜੀ ਸੱਤਾਧਾਰੀ ਧਿਰ ਢਾਈ ਸਾਲਾਂ ਦੀ ਕਾਰਗੁਜ਼ਾਰੀ ਨੂੰ ਇਤਿਹਾਸਕ ਕੰਮ ਦੱਸ ਕੇ ਚੋਣ ਪ੍ਰਚਾਰ 'ਚ ਲੱਗੀ ਹੋਈ ਸੀ, ਲੋਕਾਂ ਨੇ ਉਹਨਾਂ ਨੂੰ ਚਿਹਰਾ, ਅਸਲ ਚਿਹਰਾ ਉਹਨਾਂ ਨੂੰ ਵੀ ਦਿਖਾ ਦਿੱਤਾ। ਅਤੇ ਦੂਜੇ ਪਾਸੇ ਜੇਕਰ ਦੇਖਦੇ ਹਾਂ, ਵਿਰੋਧੀ ਪਾਰਟੀਆਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦੇ ਚਿਹਰੇ ਦਿਖਾਉਣ ਦਾ ਕੰਮ ਕੀਤਾ। ਅਤੇ ਇਸ ਵਾਰ ਹਾਲ ਦੀ ਘੜੀ ਚਲੋ ਨੋਟਾ ਦੇ ਅੰਕੜੇ ਤਾਂ ਸਾਡੇ ਕੋਲ ਨਹੀਂ ਹੈ, ਕਿਉਂਕਿ ਨੋਟਾ ਨੂੰ ਵੀ ਕਾਫੀ ਵੋਟਾਂ ਪਈਆਂ ਨੇ, ਤਾਂ ਉਹ ਵੀ ਦੇਖਣ ਵਾਲੀ ਗੱਲ ਹੈ ਕਿੰਨੀਆਂ ਕੁ ਵੋਟਾਂ ਨੋਟਾ ਦੇ ਹਿੱਸੇ ਜਾਂਦੀਆਂ ਨੇ, ਤਾਂ ਉਹ ਵੀ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਪਰ ਇੱਕ ਚੀਜ਼ ਹੈ, ਹੁਣ ਸਾਰੀ ਸਿਆਸੀ ਪਾਰਟੀਆਂ ਨੂੰ ਇਹਨਾਂ ਚੋਣਾਂ ਤੋਂ ਮੰਥਨ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਪਹਿਲਾਂ ਪੰਚਾਇਤੀ ਚੋਣਾਂ ਵੀ ਹੋ ਗਈਆਂ ਅਤੇ ਹੁਣ ਨਗਰ ਨਿਗਮ ਦੀਆਂ ਚੋਣਾਂ ਵੀ ਹੋ ਗਈਆਂ। ਇਹ ਬਿਲਕੁਲ ਹੇਠਲੇ ਪੱਧਰ ਦੀਆਂ ਚੋਣਾਂ ਹੁੰਦੀਆਂ ਨੇ ਅਤੇ ਇੱਥੋਂ ਹੀ ਪਾਰਟੀਆਂ ਦਾ ਮੁੱਢ ਬੱਝਿਆ ਜਾਂਦਾ। ਤਾਂ ਇਸ ਲਈ ਹੁਣ ਸਾਰੀਆਂ ਪਾਰਟੀਆਂ ਨੂੰ ਪੰਚਾਇਤੀ ਚੋਣਾਂ ਲਈ ਵੀ ਮੰਥਨ ਕਰਨਾ ਚਾਹੀਦਾ ਅਤੇ ਨਗਰ ਨਿਗਮ ਦੀਆਂ ਚੋਣਾਂ ਲਈ ਵੀ ਮੰਥਨ ਕਰਨਾ ਚਾਹੀਦਾ ਵੀ ਕਿ ਉਹਨਾਂ ਦੇ ਨਤੀਜੇ ਕੀ ਨੇ, ਇਸ ਦੇ ਵਿੱਚ ਕੀ ਕਾਰਨ ਨੇ, ਜੇ ਕੋਈ ਕਮੀ ਰਹੀ ਹੈ ਤਾਂ ਕਿਉਂ ਰਹੀ ਹੈ ਜਾਂ ਇਸ ਦੇ ਵਿੱਚ ਹੋਰ ਕੀ ਸੁਧਾਰ ਕੀਤੇ ਜਾ ਸਕਦੇ ਨੇ। ਇਸ ਬਾਰੇ ਚਾਹੀਦਾ ਹੈ ਸਾਰੀ ਸਿਆਸੀ ਪਾਰਟੀਆਂ ਨੂੰ ਵੀ ਕਿ ਉਹ ਬੈਠ ਕੇ ਮੰਥਨ ਕਰਨ, ਵਿਚਾਰ ਚਰਚਾ ਕਰਨ। ਪਰ ਦੇਖਦੇ ਹਾਂ ਉਹ ਕੀ ਕਰਦੀਆਂ ਨੇ, ਆਉਣ ਵਾਲੇ ਸਮੇਂ 'ਚ ਸਿਆਸੀ ਪਾਰਟੀਆਂ ਦੀ ਕੀ ਰਣਨੀਤੀ ਰਹਿੰਦੀ ਹੈ, ਉਹ ਤਾਂ ਸਮੇਂ ਦੇ ਨਾਲ ਹੀ ਪਤਾ ਲੱਗੂਗਾ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਸਾਰੇ ਹੀ ਜਨਤਕ ਮੁੱਦਿਆਂ ਨੂੰ, ਲੋਕਾਂ ਦੀਆਂ ਸਮੱਸਿਆਵਾਂ ਨੂੰ, ਇਹੋ ਜਿਹੀ ਸਿਆਸੀ ਗਤੀਵਿਧੀਆਂ ਨੂੰ ਤੁਹਾਡੇ ਤੱਕ ਰੱਖਦਾ ਰਹੇਗਾ, ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।